ਦਰਮਿਆਨ ਉਹ ਤੁਹਾਡੇ ਤੋਂ ਆਇਆ, ਕਦੀ ਗੱਲਬਾਤ ਕੀਤੀ ਉਹਨੇ?
ਨਾ, ਸਾਡੇ ਕੋਲ ਨਹੀਂ ਆਉਂਦਾ।
ਅੱਛਾ ਜੀ, ਤੇ ਇਹ ਮਤਲਬ ਗੱਲ ਕਰੀਏ, ਪਹਿਲਾਂ ਵੀ ਕੋਈ ਕ੍ਰਾਈਮ ਕਰੂਮ ਕਰਦਾ ਸੀ, ਜਿਵੇਂ ਲੁੱਟਾਂ ਖੋਹਾਂ ਕਰਦਾ ਸੀ, ਕਿ ਹੁਣ ਹੀ ਮਤਲਬ ਹੋਇਆ ਸੀ ਇਹ?
ਪਤਾ ਨਹੀਂ ਵੀ ਪਹਿਲਾਂ ਕਰਦਾ ਸੀ ਕਿ ਨਹੀਂ ਕਰਦਾ ਸੀ, ਸਾਨੂੰ ਨਹੀਂ ਇਹਦੇ ਬਾਰੇ।
ਤੇ ਇਹ ਤੁਸੀਂ ਬੇਦਖਲ ਕੀਤਾ, ਤੁਸੀਂ ਕਹਿ ਰਹੇ ਹੋ 7-8 ਸਾਲ ਪਹਿਲਾਂ ਬੇਦਖਲ ਕਰਤਾ, ਤੇ ਕਾਰਨ ਕੀ ਰਿਹਾ?
ਕਾਰਨ ਆਹੀ ਹਰਕਤਾਂ ਕਰਦਾ, ਲੜਾਈ ਝਗੜੇ ਕਰਦਾ ਸੀ, ਬੰਦਿਆਂ ਦੇ ਮਾਰਕੁੱਟ ਕਰਦਾ ਸੀ। ਤੇ ਇਹਦੇ ਕਰਕੇ ਆਪਾਂ ਬੇਦਖਲ ਕਰਤਾ।
ਤੇ ਮਤਲਬ ਸ਼ੁਰੂ ਤੋਂ ਹੀ
ਘਰੇ ਆਉਂਦਾ ਨਹੀਂ ਸੀਗਾ ਜੀ ਬਿਲਕੁਲ ਹੀ?
ਨਾ ਜੀ, ਵਿਆਹ ਵਰਿਆ, ਬੱਚੇ ਉਹਦੇ ਦੋ। ਅੱਛਾ, ਹਾਂਜੀ।
ਅੱਡ ਕੀਤਾ ਹੋਇਆ ਸੀਗਾ ਜੀ?
ਕਿੰਨੇ ਬੱਚੇ ਨੇ ਤੁਹਾਡੇ? ਮੇਰੇ ਬੱਚੇ ਛੇ ਹੈ।
ਛੇ ਹੈ। ਇਹ ਕਿਹੜਾ ਨੰਬਰ ਸੀਗਾ, ਵੱਡਾ ਸਭ?
ਵੱਡਾ ਹੀ ਸਭ ਤੋਂ।
ਅੱਛਾ ਸਰ, ਤੁਹਾਨੂੰ
ਵੀ ਜਿਹੜੀ ਪੁਲਿਸ ਦੀ ਕਾਰਵਾਈ ਹੋਈ ਹੈ ਵੀ ਉਹਦੇ 'ਚ ਕੋਈ ਲੱਗਦਾ ਵੀ ਸਹੀ ਕੀਤਾ ਜਾਂ ਕੀ ਹੋਇਆ ਵੀ?
ਇਹਦੇ ਬਾਰੇ ਜਨਾਬ ਮੈਨੂੰ ਨਹੀਂ ਪਤਾ ਕੋਈ, ਮੈਂ ਐਵੇਂ ਝੂਠ ਨਹੀਂ ਆ ਜਾਂਦਾ, ਮੈਂ ਦੇਖਿਆ ਨਹੀਂ, ਜਦੋਂ ਅੱਖੀ ਦੇਖਿਆ ਨਹੀਂ, ਮੈਂ ਕਹਿ ਕਿਵੇਂ ਸਕਦਾ ਹਾਂ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ Encounter ਹੋ ਗਿਆ ਮੁੰਡੇ ਦਾ?
ਮਾਰਾ ਖਬਰਾਂ ਚੱਲਣ ਡਈਆਂ ਸਵੇਰ ਦੀਆਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ।
ਜੀ, ਤੁਸੀਂ ਕੀ ਕੰਮ ਕਰਦੇ?
ਮੈਂ ਰਾਜਗਿਰੀ ਦਾ ਕਰਦਾ।
ਸਰ, ਕਿੱਥੇ ਰਹਿੰਦੇ, ਕਿੱਥੇ ਹੋ ਜੀ?
ਇੰਦਰਾ ਕਲੋਨੀ ਮਾਛੀਵਾੜਾ ਸਾਹਿਬ।
ਤੇ ਉਹ ਤੁਹਾਡੇ ਕੋਲ ਹੀ ਰਹਿੰਦਾ ਸੀ ਜਾਂ ਅੱਡ ਰਹਿੰਦਾ ਸੀ?
ਉਹ ਅੱਡ ਰਹਿੰਦਾ ਸੀ।
ਅੱਛਾ ਜੀ, ਕਿੰਨੇ ਕੁ ਸਮੇਂ ਤੋਂ ਸਰ?
ਉਹਦੀ ਵਾਈਫ ਤੇ ਬੱਚੇ ਨਾਲ ਹੀ ਸੀਗੇ ਜਾਂ ਇਹਦੇ ਨਾਲ ਹੀ ਸੀਗੇ ਜਾਂ ਤੁਹਾਡੇ ਨਾਲ?
ਨਹੀਂ, ਬੱਚੇ ਉੱਥੇ ਰਹਿੰਦੇ ਸੀ, ਪਾਤੜੇ ਰਹਿੰਦੇ ਸੀ।
ਤੇ ਇਹ
ਰਹਿਣਾ ਹੋਣਾ ਸਰ?
ਇੰਦਰਾ ਕਲੋਨੀ ਮਾਛੀਵਾੜਾ ਜੀ।
ਅੱਛਾ ਸਰ, ਕੀ ਗੱਲਬਾਤ ਹੋਈ ਸੀ? ਤੁਹਾਡਾ ਸੁਖਦੇਵ ਵਿੱਕੀ ਕੀ ਲੱਗਦਾ ਸੀ?
ਮੇਰਾ ਲੜਕਾ ਲੱਗਦਾ ਜੀ।
ਅੱਛਾ, ਕਿੰਨੀ ਉਮਰ ਸੀ ਜੀ ਉਹਦੀ?
ਇਹਦੀ ਉਮਰ 40 ਸਾਲ ਦੀ ਹੈਗੀ ਹੈ।
ਹਾਂਜੀ?
40 ਸਾਲ, 84 ਦਾ ਜਨਮ ਹੈ ਜੀ ਇਹਦਾ।
ਅੱਛਾ, 40 ਕੁ ਸਾਲ ਉਮਰ ਆ।
ਹਾਂਜੀ।
ਅੱਛਾ, ਵਿਆਹ ਹੋਇਆ ਸੀਗਾ ਜੀ?
ਦੋ ਬੱਚੇ ਆ ਜੀ ਇਹਦੇ, ਇੱਕ ਲੜਕੀ ਇੱਕ ਲੜਕਾ।
ਅੱਛਾ ਸਰ, ਤੁਹਾਡੇ ਨਾਲ ਹੀ ਰਹਿੰਦਾ ਸੀਗਾ ਜੀ?
ਨਹੀਂ, ਸਾਡੇ ਨਾਲ ਨਹੀਂ ਰਹਿੰਦਾ ਜੀ।
ਹਾਂਜੀ।
ਇਹ ਪਾਤੜਾ ਰਹਿੰਦਾ ਸੀ ਭੂਆ ਆਪਣੀ ਕੋਲ।
ਅੱਛਾ, ਅਲੱਗ ਕੀਤਾ ਹੋਇਆ ਸੀ ਤੁਸੀਂ?
ਉੱਥੇ ਰਹਿੰਦਾ ਸੀ, ਉੱਥੇ ਮੇਰੀ ਭੈਣ ਦੇ ਇੱਕੋ ਭਾਣਜਾ ਸੀ ਮੇਰਾ, ਉਹਦੀ ਹੋ ਗਈ death।
ਤੁਸੀਂ ਕੀ ਵਜ੍ਹਾ ਮੰਨਦੇ ਹੋ ਕਿ ਅੱਜ ਮੁੰਡਾ ਜਿਹੜਾ ਇਸ ਰਾਹ ਤੇ ਤੁਰ ਪਿਆ, ਇਹਦੀ ਕੀ ਵਜ੍ਹਾ ਹੈਗੀ ਆ?
ਕੀ ਪਤਾ ਲੱਗਦਾ ਜੀ ਹੁਣ, ਜਦੋਂ ਬਾਹਰ ਸਾਡੇ ਕੋਲ ਰਹਿੰਦਾ ਹੀ ਨਹੀਂ, ਜਦੋਂ ਆਉਂਦਾ ਹਨੇਰੇ ਸਵੇਰੇ ਆਉਂਦਾ, ਜਦੋਂ ਘਰ ਪਤਾ ਲੱਗਦਾ ਬੱਚਾ ਕਿਉਂ ਲੇਟ ਆਉਂਦਾ ਵਾ, ਤੇ ਜਦੋਂ ਆਪਣੇ 200 ਕਿਲੋਮੀਟਰ ਦੂਰ ਰਹਿੰਦਾ, ਉਹਦੇ ਬਾਰੇ ਕੀ ਦੱਸ ਸਕਦੇ ਹਾਂ?
ਹਾਂਜੀ।
ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਸੀਗਾ?
ਨਸ਼ਾ ਪਤਾ ਨਹੀਂ ਕਰਦਾ ਜੀ।
ਅੱਛਾ ਜੀ।
ਦਾਰੂ ਦੂਰੂ ਕਿਤੇ ਪੀ ਲਈ ਤੇ ਪੀ ਲਈ, ਨਹੀਂ ਤਾਂ ਹੋਰ ਕੁਝ ਨਹੀਂ ਕਰਦਾ।
ਅੱਛਾ ਜੀ।
ਅੱਛਾ, ਕੰਮ ਕੀ ਕਰਦਾ ਸੀ?
ਕੌਣ?
ਮੁੰਡਾ ਤੁਹਾਡਾ?
ਇਹ ਡਰਾਈਵਰੀ ਕਰਦਾ ਸੀ ਜੀ।
ਅੱਛਾ ਜੀ, ਕਿੱਥੇ ਡਰਾਈਵਰੀ, ਕਿੱਥੇ ਕੰਪਨੀ ਚ?
ਪਤਾ ਨਹੀਂ ਕਿ ਜਿਹੜੇ ਭਰਤ ਭੁਰਤ ਨਹੀਂ ਪਾਉਂਦੇ, ਟਿੱਪਰ ਟੁੱਪਰ ਚਲਾਉਂਦਾ ਸੀ।
ਅੱਛਾ ਜੀ।
ਹਾਂ, ਇਹ ਮੈਨੂੰ ਇਹ ਵੀ ਨਹੀਂ ਪਤਾ ਵੀ ਕਿਹਦਾ ਚਲਾਉਂਦਾ ਕਿਹਦਾ ਨਹੀਂ ਚਲਾਉਂਦਾ।
ਤੇ ਜਿਹੜੇ ਇਹਦੇ ਨਾਲ ਦੇ ਲੜਕੇ ਨੇ ਜਿਹੜੇ ਫੜੇ ਪੁਲਿਸ ਨੇ, ਇਹਨਾਂ ਬਾਰੇ ਤੁਹਾਨੂੰ ਕੋਈ ਨਹੀਂ ਪਤਾ ਕੌਣ ਨੇ, ਕਿੱਥੇ ਮਿਲੇ?
ਉਹਦਾ ਬਾਰੇ ਨਹੀਂ
ਪਹਿਲਾਂ ਬੇਦਖਲ ਕੀਤਾ ਸੀ?
ਮੈਨੂੰ ਹੋ ਗਏ 10 ਸਾਲ ਤੋਂ ਉੱਤੇ ਹੀ ਹੋ ਗਏ।
10 ਸਾਲ ਤੋਂ ਉੱਤੇ ਹੀ ਹੋ ਗਏ।
ਉਦੋਂ ਕਿਉਂ ਕੀਤਾ ਸੀ ਬੇਦਖਲ?
ਆਹੀ ਹਰਕਤਾਂ, ਲੜਾਈ ਝਗੜੇ ਕਰਦਾ ਸੀ।
Encounter ਹੋਇਆ ਸੀਗਾ।
ਹਾਂਜੀ।
ਤੇ ਉਹਦੀ ਜਿਹੜੀ ਮੈਜਿਸਟਰੀਅਲ ਇਨਕੁਆਇਰੀ ਮੈਨੂੰ ਸੌਂਪੀ ਗਈ ਹੈ ਸਰਕਾਰ ਵੱਲੋਂ।
ਹਾਂਜੀ।
ਮੈਂ ਉਸ ਇਨਕੁਆਇਰੀ ਦੇ ਮੱਦੇਨਜ਼ਰ ਇੱਥੇ ਆਇਆ। ਪੋਸਟਮਾਰਟਮ ਇਸ ਵੇਲੇ ਚੱਲ ਰਿਹਾ, ਕੁਝ ਸਮੇਂ 'ਚ ਇਹਦੀ ਜਿਹੜੀ ਹੈ ਡਿਟੇਲ ਉਹ ਸਾਹਮਣੇ ਆ ਜਾਏਗੀ ਸਾਰੀ।
ਤੇ ਸਰ, ਕਿੰਨੀਆਂ ਕੁ ਗੋਲੀਆਂ ਜਾਂ ਲੱਗੀਆਂ ਜਾਂ ਸਰ ਕੀ ਆਇਆ ਇਨਕੁਆਇਰੀ ਬਾਅਦ ਚ ਪਤਾ ਲੱਗੂਗਾ?
ਇਹ ਸਭ ਕੁਝ ਬਾਅਦ 'ਚ ਪਤਾ ਲੱਗੂਗਾ। ਇਹ ਜਿਹੜਾ ਕੰਮ ਹੈ ਜਿਹੜਾ ਡਾਕਟਰ ਕਮਲ ਜੀ ਕਰ ਰਹੇ ਨੇ, ਸਾਰੀ ਜਿਹੜੀ ਕਲੈਰਿਟੀ ਹੈ ਥੋੜੀ ਦੇਰ ਬਾਅਦ
ਸਰ, ਇਹਦੇ ਵਿੱਚ ਕਿੰਨੇ ਡਾਕਟਰਾਂ ਦੀ ਟੀਮ ਹੈ ਜਿਹੜੀ ਲੱਗੀ ਹੋਈ ਹੈ? ਲੋਕਲ ਟੀਮ ਹੈ ਜਾਂ ਬਾਹਰੋਂ ਕੋਈ ਟੀਮ
ਇਹ ਲੋਕਲ ਟੀਮ ਹੈ ਜੀ, ਜਿਹੜੇ ਸਾਡੇ ਫੋਰੈਂਸਿਕ ਐਕਸਪਰਟ ਹੈ ਡਾਕਟਰ ਕਮਲ ਜੀ, ਉਹ ਹੈੱਡ ਕਰ ਰਹੇ ਨੇ ਉਹ ਜਿਹੜਾ ਇਸ ਵੇਲੇ ਪੋਸਟਮਾਰਟਮ ਕਰਵਾ ਰਹੇ ਨੇ।
ਜੀ। ਸਰ, ਕਿੰਨੇ ਕੁ ਡਾਕਟਰ ਲੱਗੇ ਇਸ ਟੀਮ ਦੇ ਵਿੱਚ?
ਜੋ ਮੈਡੀਕਲ ਦਾ ਪੈਨਲ ਹੁੰਦਾ ਉਹ ਸਾਰਾ ਇੱਥੇ ਲੱਗਿਆ ਹੋਇਆ ਜੀ।
ਕੋਈ ਪੈਨਲ ਤਾਂ ਨਹੀਂ ਬਣਿਆ ਇਸ ਦੇ ਵਿੱਚ?
ਜੋ ਹੁੰਦਾ ਜੀ ਨਾਰਮਲੀ ਇਹੋ ਜਿਹੇ ਕੇਸ 'ਚ ਪੈਨਲ ਹੀ ਹੁੰਦਾ, ਉਹ ਸਾਰੇ ਡਾਕਟਰ ਇੱਥੇ ਇਨਵੋਲਵ ਨੇ ਜੀ।
ਜੀ, ਤੇ ਸਰ ਕਿੰਨਾ ਕੁ ਟਾਈਮ ਲੱਗ ਸਕਦਾ ਹੈ ਪੋਸਟਮਾਰਟਮ ਨੂੰ ਲੈ ਕੇ?
ਪੰਜਾਬ ਆ ਰਿਹਾ, ਪੰਜਾਬ ਆ ਰਿਹਾ।
ਸਰ, ਕਿੰਨੀ ਕੁ ਦੇਰ ਚੱਲੇਗਾ ਪੋਸਟਮਾਰਟਮ?
ਮੇਰਾ ਖਿਆਲ ਹੈ ਜੀ ਵੀ ਅਗਲੇ 15 ਮਿੰਟਾਂ 'ਚ ਸਭ ਕੁਝ ਕਲੀਅਰ ਹੋ ਜਾਏਗਾ ਜੀ।
ਜੀ। ਜੀ।